ਕਬੀਰ ਪਾਟਣ ਤੇ ਊਜਰ ਭਲਾ। ਭਗਤ ਕਬੀਰ ਜੀ 151 ਨੰਬਰ ਸ਼ਲੋਕ ਵਿੱਚ ਕਿਰਪਾ ਕਰਦੇ। ਕਹਿੰਦੇ ਪਾਟਣ, ਪਾਟਣ ਕਹਿੰਦੇ ਨੇ ਵਸੇ ਹੋਏ ਸ਼ਹਿਰ ਨੂੰ। ਊਜਰ ਭਲਾ, ਕਹਿੰਦੇ ਇੱਕ ਵਸੇ ਹੋਏ ਸ਼ਹਿਰ ਨਾਲੋਂ ਉਜਾੜ ਭਲੀ। ਕਿਉਂ? ਰਾਮ ਭਗਤ ਜੇ ਠਾਏ। ਜੇ ਸ਼ਹਿਰ ਦੇ ਵਿੱਚ ਪਰਮਾਤਮਾ ਰਾਮ ਭਗਤ, ਕੋਈ ਰਾਮ ਦਾ ਭਗਤ, ਪਰਮਾਤਮਾ ਦਾ, ਅਕਾਲ ਪੁਰਖ ਦਾ ਭਗਤ ਨਹੀਂ ਹੈਗਾ, ਤੇ ਕਹਿੰਦੇ ਉਸ ਸ਼ਹਿਰ ਦੇ ਨਾਲੋਂ ਉਜਾੜ ਚੰਗੀ ਹੈ, ਜਿਸ ਉਜਾੜ ਦੇ ਵਿੱਚ ਰਾਮ ਜੀ ਦੇ ਭਗਤ, ਪਰਮਾਤਮਾ ਜੀ ਦੇ ਭਗਤ, ਵਾਹਿਗੁਰੂ ਜੀ ਦੇ ਭਗਤ ਵਸਦੇ ਨੇ, ਜਿਸ ਥਾਂ ਦੇ ਉੱਤੇ ਪਰਮਾਤਮਾ ਦੇ ਪਿਆਰੇ ਵਸਦੇ ਨੇ, ਉਹ ਥਾਂ ਚੰਗੀ ਹੈ। ਸ਼ਹਿਰ ਦੇ ਨਾਲੋਂ ਉਜਾੜ ਚੰਗੀ। ਰਾਮ ਸਨੇਹੀ ਬਾਹਰਾ, ਤੇ ਜਿਹੜਾ ਥਾਂ ਰਾਮ ਜੀ ਦੇ ਪ੍ਰੇਮੀਆਂ ਤੋਂ, ਵਾਹਿਗੁਰੂ ਜੀ ਦੇ, ਅੱਲਾ ਦੇ ਪ੍ਰੇਮੀਆਂ ਤੋਂ ਸੱਖਣਾ ਹੈ, ਬਾਹਰਾ ਤੋਂ ਭਾਵ ਖਾਲੀ ਹੈ, ਜਿੱਥੇ ਭਾਵ ਪਰਮਾਤਮਾ ਦੇ ਪਿਆਰੇ ਨਹੀਂ ਵਸਦੇ। ਜਮਪੁਰ ਮੇਰੇ ਭਾਏ, ਮੇਰੇ ਭਾਏ ਤੋਂ ਭਾਵ ਮੇਰੇ ਭਾ। ਬਾਬਾ ਕਬੀਰ ਜੀ ਕਹਿੰਦੇ ਵੀ ਉਹ ਜਮਾਂ ਦੀ ਪੁਰੀ ਹੈ, ਭਾਵ ਉਹ ਨਰਕ ਹੈ। ਅਸਲ ਵਿੱਚ ਸਵਰਗ ਉਹੀ ਹੈ ਜਿੱਥੇ ਪਰਮਾਤਮਾ ਦੇ ਪਿਆਰੇ ਵਸਦੇ ਨੇ, ਜਿੱਥੇ ਨਾਮ ਦਾ ਸਿਮਰਨ ਕੀਤਾ ਜਾਂਦਾ ਹੈ, ਜਿੱਥੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ, ਉਹ ਸਵਰਗ ਹੈ। ਤੇ ਜਿੱਥੇ ਕਹਿੰਦੇ ਕੋਈ ਪਰਮਾਤਮਾ ਦਾ ਪਿਆਰਾ ਨਹੀਂ ਵਸਦਾ, ਸਮਝੋ ਭਈ ਉਹ ਨਰਕ ਹੈ। ਕਬੀਰ ਗੰਗ ਜਮਨ ਕੇ ਅੰਤਰੇ, ਸਹਜ ਸੁਨ ਕੇ ਘਾਟ। ਜਿੱਥੇ ਗੰਗਾ, ਜਮਨਾ ਤੇ ਸਰਸਵਤੀ ਤਿੰਨੇ ਨਦੀਆਂ ਇਕੱਠੀਆਂ ਹੁੰਦੀਆਂ, ਇਲਾਹਾਬਾਦ ਦੇ ਵਿੱਚ ਉਹਨੂੰ ਤ੍ਰਿਵੇਣੀ ਕਿਹਾ ਜਾਂਦਾ ਹੈ। ਇੱਥੇ ਆ ਕੇ ਤਿੰਨੇ ਹੀ ਨਦੀਆਂ ਸ਼ਾਂਤ ਹੋ ਜਾਂਦੀਆਂ ਨੇ। ਤੇ ਬਾਬਾ ਕਬੀਰ ਜੀ ਕਹਿੰਦੇ ਵੀ ਪਰਮਾਤਮਾ ਦਾ ਨਾਮ ਜਪ ਕੇ ਹੁਣ ਇਹੋ ਜਿਹੀ ਅਵਸਥਾ ਪ੍ਰਾਪਤ ਹੋ ਗਈ, ਤ੍ਰਿਵੇਣੀ ਵਰਗੀ, ਵੀ ਮਨ ਸ਼ਾਂਤ ਹੋ ਗਿਆ, ਸੁੰਨ ਹੋ ਗਿਆ ਹੁਣ ਮਨ। ਹੁਣ ਮਨ ਜਿਹੜਾ ਹੈ ਪਰਮਾਤਮਾ ਦੇ ਨਾਲ ਜੁੜ ਕੇ ਅਫੁਰ ਅਵਸਥਾ ਦੇ ਵਿੱਚ ਆ ਗਿਆ। ਤਹਾਂ ਕਬੀਰੇ ਮਟ ਕੀਆ, ਖੋਜਤ ਮੁਨ ਜਨ ਬਾਟ। ਹੁਣ ਕਬੀਰ ਨੇ ਉੱਥੇ ਮਟ ਮੀਨਜ਼ ਵਾਸਾ ਕਰ ਲਿਆ ਏ, ਉਸ ਅਵਸਥਾ ਤੇ ਪਹੁੰਚ ਗਿਆ ਜਿਹਨੂੰ ਮੁਨੀ, ਰਿਸ਼ੀ, ਦੇਵਤੇ ਲੱਭਦੇ ਫਿਰਦੇ ਨੇ। ਉਸ ਅਵਸਥਾ ਦੇ ਉੱਤੇ ਕਹਿੰਦੇ ਵੀ ਹੁਣ ਮੇਰਾ ਮਨ ਪਹੁੰਚ ਗਿਆ ਹੈ।